ਕੀ ਹੋ ਗਿਆ, ਲੱਡੂ ਕਿਉਂ ਨਹੀਂ ਖਾ ਰਹੇ ਹੋ?
ਸਰ, ਹਾਰ ਦੇ ਲੱਡੂ ਥੋੜੀ ਖਾਣੇ, ਜਿੱਤ ਦੇ ਲੱਡੂ ਖਾਣੇ ਆ।
ਤੁਹਾਨੂੰ ਤਾਂ ਹਾਰ ਵੀ ਤਾਂ ਪਏ ਆ ਨੋਟਾਂ ਦੇ, ਤੁਹਾਨੂੰ ਹਾਰ ਵੀ ਤਾਂ ਪਏ ਆ ਨੀਟੂ।
ਜੀ, ਤੁਸੀਂ ਕਹੀ ਜਦੋਂ ਮੈਂ ਹਾਰੂਗਾ, ਟਿਕਟ ਤੇ ਲੇਟੂਗਾ।
ਲੇਟੂੰਗਾ ਨਹੀਂ ਭਾਈ, ਥੋੜਾ ਨਹੀਂ ਲੈ, ਮੇਰੀ ਗੱਲ ਜ਼ਬਾਨ ਦਿੱਤੀ ਹੈ, ਮੇਰੀ ਗੱਲ ਉਹ ਨਹੀਂ ਸਰਦਾਰ ਸਾਹਿਬ, ਉਹ ਭਾਈ ਮੇਰੀ ਗੱਲ ਸੁਣੋ, ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਸੁਣੋ, ਥੋੜਾ ਖੜੇ ਹੋ ਨਾ, ਮੇਰੀ ਮੇਰੀ ਨਹੀਂ ਮੇਰੀ ਗੱਲ ਨਹੀਂ ਮੇਰੀ ਗੱਲ ਮੇਰੀ ਮੇਰੀ ਗੱਲ ਮੰਨ, ਮੈਂ ਤੇਰੇ ਪੈਰੀ ਭਾਈ ਮੇਰੇ ਇੱਕ ਮਿੰਟ।
ਕੀ ਹੋ ਗਿਆ, ਲੱਡੂ ਕਿਉਂ ਨਹੀਂ ਖਾ ਰਹੇ ਹੋ?
ਸਰ, ਹਾਰ ਦੇ ਲੱਡੂ ਥੋੜੀ ਖਾਣੇ, ਜਿੱਤ ਦੇ ਲੱਡੂ ਖਾਣੇ ਆ।
ਤੁਹਾਨੂੰ ਤਾਂ ਹਾਰ ਵੀ ਤਾਂ ਪਏ ਆ ਨੋਟਾਂ ਦੇ, ਤੁਹਾਨੂੰ ਹਾਰ ਵੀ ਤਾਂ ਪਏ ਆ ਨੀਟੂ।
ਜੀ, ਤੁਸੀਂ ਕਹੀ ਜਦੋਂ ਮੈਂ ਹਾਰੂਗਾ, ਟਿਕਟ ਤੇ ਲੇਟੂਗਾ।
ਲੇਟੂੰਗਾ ਨਹੀਂ ਭਾਈ, ਥੋੜਾ ਨਹੀਂ ਲੈ, ਮੇਰੀ ਗੱਲ ਜ਼ਬਾਨ ਦਿੱਤੀ ਹੈ, ਮੇਰੀ ਗੱਲ ਉਹ ਨਹੀਂ ਸਰਦਾਰ ਸਾਹਿਬ, ਉਹ ਭਾਈ ਮੇਰੀ ਗੱਲ ਸੁਣੋ, ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਸੁਣੋ, ਥੋੜਾ ਖੜੇ ਹੋ ਨਾ, ਮੇਰੀ ਮੇਰੀ ਨਹੀਂ ਮੇਰੀ ਗੱਲ ਨਹੀਂ ਮੇਰੀ ਗੱਲ ਮੇਰੀ ਮੇਰੀ ਗੱਲ ਮੰਨ, ਮੈਂ ਤੇਰੇ ਪੈਰੀ ਭਾਈ ਮੇਰੇ ਇੱਕ ਮਿੰਟ।